ਦੱਸਿਆ ਕਿ ਬਹੁਤ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ ਸਿਰਫ ਮੀਟਿੰਗ ਲਈ ਕਿ ਸਾਡੀ ਰਿਵਿਊ ਫਾਈਲ ਨਹੀਂ ਹੋਈ ਤੇ ਸਾਡੇ ਨਾਲ ਇਹਦੇ ਤੇ ਗੱਲ ਕਰੋ ਰਿਵਿਊ ਫਾਈਲ ਕਰਾਉਣ ਨੂੰ ਲੈ ਕੇ ਇੱਕ ਮੀਟਿੰਗ ਦੇਣ ਦੀ ਬਜਾਏ 5-6 ਘੰਟੇ ਦੀ ਵੇਟ ਤੋਂ ਬਾਅਦ ਇਹਨਾਂ ਦੇ ਕਹਿੰਦੇ ਉਹ ਤਾਂ ਫੇਰ ਰੁਕੇ ਉਦੋਂ ਬਾਅਦ 5 ਮਿੰਟ ਫੇਰ ਰੁਕੇ ਉਦੋਂ ਬਾਅਦ ਸਾਨੂੰ ਮਜਬੂਰਨ ਅੱਗੇ ਵਧਣਾ ਪਿਆ ਲੇਡੀ ਪੁਲਿਸ ਅੱਗੇ ਸੀ ਪਰ ਜਦੋਂ ਹੀ ਅੱਗੇ ਸਾਡੀਆਂ ਫੀਮੇਲ ਸਾਥੀ ਅੱਗੇ ਵਧੀਆਂ ਲੇਡੀ ਪੁਲਿਸ ਪਾਸੇ ਹੋ ਜਾਂਦੀ ਹੈ ਤੇ ਇਹਨਾਂ ਦੀ ਮੇਲ ਪੁਲਿਸ ਸਾਡੀਆਂ ਮਹਿਲਾ ਸਾਥੀਆਂ ਦੇ ਛਾਤੀ ਤੇ ਹੱਥ ਰੱਖ ਕੇ ਪਿੱਛੇ ਧੱਕਣ ਦੀ ਕੋਸ਼ਿਸ਼ ਕਰਦੇ ਆ ਉਹਨੂੰ ਟੋਕਿਆ ਜਾਂਦਾ ਉਹ ਨਹੀਂ ਹਟਦਾ ਉਦੋਂ ਬਾਅਦ ਮੈਡਮ ਉਹਨੂੰ ਤਾਨਾ ਵੀ ਆਪਣੀ ਪੱਗ ਦਾ ਲਿਆਜ ਕਰ ਲੈ ਫਿਰ ਉਹ ਬੰਦਾ ਪਿੱਛੇ ਭੱਜ ਜਾਂਦਾ ਤੇ ਹੁਣ ਦਿਸ ਨਹੀਂ ਰਿਹਾ ਕਿਹੜਾ ਬੰਦਾ ਸੀ ਅਸੀਂ ਇਹ ਗੱਲ ਸਰਕਾਰ ਨੂੰ ਕਹਿ ਦੇਣਾ ਚਾਹੁੰਦੇ ਆ ਵੀ ਜੇ ਤੁਹਾਨੂੰ ਲੱਗਦਾ ਨਾ ਕਿ ਡਰ ਜਾਣਗੇ ਡਰਨ ਵਾਲੇ ਤਾਂ ਹੈ ਨਹੀਂ ਤੇ ਦੂਜੀ ਗੱਲ ਜੇ ਅਸੀਂ ਬਾਹਰ ਜਾਂਨੇ ਆ ਸਿਸਟਮ ਤੋਂ ਤੇ ਤੁਹਾਡੀ ਕੁਰਸੀ ਨੂੰ ਖਿੱਚ ਕੇ ਨਾਲ ਲੈ ਕੇ ਜਾਵਾਂਗੇ ਭਗਵੰਤ ਮਾਨ ਆਉਂਦਾ ਭਲੇ ਦੇ ਵੀ ਉਹ ਦੇ ਕੁਰਸੀ ਬਾਤ ਜੂਗ ਵਗੈਰਾ ਹੈ ਕੋਈ ਪਤਾ ਸਰ ਇਹਨਾਂ ਦੇ ਨੇਮ ਪਲੇਟਾਂ ਹੀ ਨਹੀਂ ਲੱਗੀਆਂ ਕਿਸੇ ਦੇ ਨਾਂ ਕੀ ਦਾ ਪੜ ਲਾਂਗੇ ਅਸੀਂ ਇੱਕ ਵੀ ਬੰਦੇ ਦੀ ਨੇਮ ਪਲੇਟ ਦਿਖਾ ਦਿਓ ਮੈਨੂੰ ਇੱਧਰ ਘੁਮਾ ਲੋ ਕੈਮਰਾ ਜਦੋਂ ਨੇਮ ਪਲੇਟ ਹੀ ਨਹੀਂ ਹੈਗੀ ਕਿਹੜਾ ਬੰਦਾ ਦਾ ਨਾਂ ਪੜ ਲੂਗਾ ਉਹ ਬੀਸੀਸੀਆਈ ਦੇ ਐਂਟੀ ਰਾਈਟਸ ਪੁਲਿਸ ਦਾ ਬੰਦਾ ਸੀ ਉਹ ਕਾਲੀ ਟੀ-ਸ਼ਰਟ ਚ ਉਹਨੂੰ ਕਿਆ ਜਾਂਦਾ ਕਿ ਪਾਸ ਨੀ ਚੱਕਦਾ ਜੇ ਜੇਕਰ ਤੁਹਾਡੇ ਸਾਹਮਣੇ ਆ ਜੇਦਾ ਪੈਸਾ ਬਿਲਕੁਲ ਪਹਿਚਾਨ ਲਾਗੇ ਜੀ ਅਸੀਂ ਚਾਰ ਜਣੀਆਂ ਸੀਗਾਂ ਚਾਰ ਜਣੀਆਂ ਨੇ ਅੱਖਾਂ ਦਾ ਨਹੀਂ ਨਾ ਧੋਖਾ ਦੇ ਸਕਦੀਆਂ ਤੇ ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰੇ ਕੰਨ ਖੋਲ ਕੇ ਸੁਣ ਲੈ ਕਿ ਤੁਹਾਡੀ ਕੁਰਸੀ ਨਾਲ ਲੈ ਕੇ ਡੁਬਾਂਗੇ